ਪਿੱਛੇ ਖੜੇ ਸੀਗੇ ਤੇ ਉਹ ਪਿੱਛੇ ਆਏ ਮੁੰਡੇ, ਚਾਰ ਜਣੇ ਸੀਗੇ, ਦੋ ਮੋਟਰਸਾਈਕਲ, ਉਹਨਾਂ ਨੇ ਆ ਕੇ ਤੇ ਰਿਵੋਲਵਰ ਕੱਢ ਲਏ। ਇੱਕ ਸਾਡੇ ਜੋ ਮੁੰਡਾ ਉਤਰੇ ਖੜਾ ਸੀਗਾ, ਉਹ ਫਾਇਰ ਮਾਰਨੇ ਸ਼ੁਰੂ ਕਰਤੇ। ਮੈਂ ਹਾਂਜੀ, ਅਸੀਂ ਤਿੰਨ ਜਣੇ ਸੀਗੇ।
ਤੁਸੀਂ ਵੀ ਤਿੰਨ ਜਾਣੇ ਸੀ? ਤੀਜਾ ਕੌਣ ਸੀ?
ਇਹ ਉਹਦਾ ਨਾਂ ਹੈਗਾ
ਬਾਪੂ ਪੁੱਛ ਲਿਓ ਨਾਮ।
ਰਕੇਸ਼ ਕੁਮਾਰ।
ਉਹ ਕਿੰਨੇ ਬੰਦੇ ਸੀਗੇ?
ਉਹ ਚਾਰ ਜਣੇ ਸੀਗੇ।
ਕਿੰਨੇ ਰਿਵਾਲਵਰ ਸੀ ਉਹਨਾਂ ਕੋਲ?
ਉਹਨਾਂ ਰਿਵੋਲਵਰ ਦਾ ਜਿੱਦਾਂ ਯਾਨੀ ਕਿ ਦੋ ਜਿਹੜੇ ਸੀਗੇ ਉਹਨਾਂ ਨੇ ਫਾਇਰ ਮਾਰੇ ਦੋਨੇ ਨੇ, ਤੇ ਰਿਵਾਲਵਰ ਦਾ ਹੁਣ ਪਤਾ ਨਹੀਂ ਕਿੰਨੇ ਹੋਣਗੇ ਉਹਨਾਂ ਕੋਲ, ਦੋ ਦਾ ਯਾਨੀ ਕਿ ਸ਼ੋਰ ਦੇਖੇ।
ਬੰਦੇ ਕੌਣ ਸੀਗੇ ਇਹ ਜਿਹੜੇ?
ਇਹ ਬੰਦੇ ਗੜ੍ਹ ਸ਼ੰਕਰ ਦੇ ਜੀ।
ਕੀ ਨਾਮ ਉਹਨਾਂ ਦਾ?
ਇਹ ਜਿਹੜਾ ਸੀਗਾ ਜਿਹਨੇ ਗੋਲੀ ਚਲਾਈ ਉਹ ਤੋਤਾ ਸੀਗਾ, ਸਨੀ ਉਹਦਾ ਨਾਂ, ਉਰਫ ਤੋਤਾ ਉਹਦਾ ਨਾਂ, ਉਹਨੇ ਚਲਾਈ ਗੋਲੀ। ਤੇ
ਇਹ ਗੋਲੀਆਂ ਕਾਹਤੇ ਚਲਾਈਆਂ ਉਹਨਾਂ ਨੇ, ਕਾਰਨ ਕੀ ਸੀ?
ਪਤਾ ਨਹੀਂ ਕੋਈ ਲਾਗ ਡਾਟ ਹੋਊਗੀ ਪਹਿਲੀ, ਤੇ ਉਹ ਨਾਲ ਦੇ ਮੇਰੇ ਨਾਲ ਦੇ ਦੋਸਤਾਂ ਨਾਲ ਸੀ ਲਾਗ ਡਾਟ, ਤੇ ਉਹਨਾਂ ਦਾ ਕੋਈ ਮੁੰਡਾ ਮੁੰਡਾ ਵੱਡਿਆ ਪਹਿਲਾਂ ਉਹਦਾ 26 ਦੇ ਪਰਚੇ 'ਚ ਦੂਆ ਭਗੌੜੇ ਆ ਪੀਓ ਆ, ਜਿਹਦੇ ਗੋਲੀ ਲੱਗੀ ਆ ਲਵਪ੍ਰੀਤ।
ਕਿਹੜਾ ਤੇਰੇ ਨਾਲ ਦਾ ਮੁੰਡਾ? ਲਵਪ੍ਰੀਤ।
ਇਹਨਾਂ ਦੇ ਦੱਸਣ ਮੁਤਾਬਕ ਇਹ ਮੋਟਰਸਾਈਕਲ ਤੇ ਉੱਥੇ ਪੈਟਰੋਲ ਪੰਪ ਪਾਉਣ ਲਈ ਖੜੇ ਸੀਗੇ ਤੇ ਪਿੱਛੋਂ ਜਿਹੜੇ ਚਾਰ ਮੁੰਡੇ ਆਏ, ਦੋ ਮੋਟਰਸਾਈਕਲਾਂ ਤੇ ਸੀਗੇ ਔਰ ਜਿਨ੍ਹਾਂ ਨਾਲ ਇਹਨਾਂ ਦੀ ਪਹਿਲਾਂ ਹੀ ਤਕਰਾਰ ਸੀਗੀ, ਕੋਈ ਗੜ੍ਹਸ਼ੰਕਰ ਇਹਨਾਂ ਦਾ ਆਪਸੀ ਝਗੜਾ ਹੋਇਆ ਸੀਗਾ ਕੁਝ ਦਿਨ ਪਹਿਲਾਂ, ਮਹੀਨਾ ਡੇਢ ਮਹੀਨਾ ਪਹਿਲਾਂ। ਉਸ ਰੰਜਿਸ਼ ਦੇ ਵਿੱਚ ਉਹਨਾਂ ਨੇ ਇਹਨਾਂ ਤੇ ਫਾਇਰ ਕੀਤਾ, ਆਪਸ ਵਿੱਚ ਗਾਲੀ ਗਲੋਚ ਕੀਤਾ ਔਰ ਫਾਇਰ ਕੀਤਾ, ਜਿਹਦੇ ਨਾਲ ਜਿਹੜਾ ਹੈਗਾ ਇੱਕ ਮੁੰਡਾ ਹੈਗਾ ਉਹ ਜ਼ਖਮੀ ਹੋਇਆ ਤੇ ਉਹਦੇ ਮੋਢੇ 'ਚ ਗੋਲੀ ਲੱਗੀ ਹੋਈ ਹੈ।
ਹਾਂਜੀ, ਕਿੰਨੇ ਬੰਦੇ ਸੀਗੇ ਜੀ ਮੋਟਰਸਾਈਕਲ ਤੇ?
ਚਾਰ ਜਿਹੜੇ ਦੱਸੇ।
ਹਾਂਜੀ, ਨਾਮ ਵੀ ਪਤਾ ਲੱਗੇ ਇਹਨਾਂ ਦੇ?
ਹਾਂ, ਉਹਨਾਂ ਦਾ ਨਿਕਨੇਮ ਦੱਸੇ ਉਹਨਾਂ ਨੇ, ਸਨੀ ਹੈ, ਕਾਕਾ ਹੈ, ਸੋਨੀ ਹੈ, ਇਹ ਚਾਰ।
ਹੁਣ ਸਰ ਕੀ ਕਾਰਵਾਈ ਹੋ ਰਹੀ ਜੀ ਇੱਥੇ?
ਬਿਆਨ ਲੈ ਕੇ ਪਰਚਾ ਦਰਜ ਕਰ ਰਹੇ ਔਰ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ, ਸਖਤ ਕਾਰਵਾਈ ਕਰਾਂਗੇ ਉਹਨਾਂ ਖਿਲਾਫ। ਇਹ ਹੋਈ ਇਹਨਾਂ ਦਾ ਆਪਸੀ ਝਗੜਾ ਹੋਇਆ ਸੀਗਾ 325 ਦਾ ਔਰ ਆਪਸੀ ਬੈਠ ਕੇ ਇਹਨਾਂ ਦਾ ਉੱਥੇ ਰਾਜੀਨਾਮਾ ਹੋ ਗਿਆ ਸੀ ਗੜ੍ਹਸ਼ੰਕਰ ਤੋਂ, ਜੋ ਅਸੀਂ ਇਨਫੋਰਮੇਸ਼ਨ ਲਈ ਹੈ। ਸੋ ਬੈਠ ਕੇ ਰਾਜੀਨਾਮਾ ਕਰਨ ਤੋਂ ਬਾਅਦ ਫਿਰ ਵੀ ਇਹਨਾਂ ਦੀ ਆਪਸ ਵਿੱਚ ਇੱਕ ਦੂਜੇ ਨਾਲ ਤੂੰ ਤੂੰ ਮੈਂ ਮੈਂ ਤਕਰਾਰ ਚੱਲ ਰਹੀ ਸੀ, ਉਹਦੇ ਵਿੱਚ ਅੱਜ ਇਹਨਾਂ ਨੇ ਝਗੜਾ ਕੀਤਾ।